ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਆਪਾਂ ਅੱਜ ਬਣਾਉਣ ਜਾ ਰਹੇ ਹਾਂ ਜੀ ਕਸਟਰਡ। ਤੇ ਸਭ ਤੋਂ ਪਹਿਲਾਂ ਲਿਆ ਮੈਂ ਦੁੱਧ ਉਬਾਲੀ ਦਿੱਤਾ ਹੋਇਆ, ਜਿਹੜਾ ਫਰਿੱਜ 'ਚ ਰੱਖਿਆ ਸੀ। ਆਪਾਂ ਇਹਦੇ ਤੋਂ ਮਲਾਈ ਉਤਾਰ ਲੈਂਦੇ ਹਾਂ। ਇਹ 1 ਲੀਟਰ ਦੁੱਧ ਆ, ਜਿਹਦਾ ਆਪਾਂ ਕਸਟਰਡ ਬਣਾਵਾਂਗੇ। ਤੇ ਬਹੁਤ ਦਿਨ ਹੋ ਗਏ ਸੀ ਖਾਧਾ ਨਹੀਂ ਸੀ ਕਸਟਰਡ। ਅੱਜ ਬਹੁਤ ਮਨ ਕਰ ਰਿਹਾ ਸੀ। ਮੈਂ ਸੋਚਿਆ, ਮੈਂ ਚਲੋ ਅੱਜ ਬਣਾ ਲੈਂਦੇ ਹਾਂ, ਕਿਉਂਕਿ ਇਹ ਗਰਮੀਆਂ 'ਚ ਹੀ ਵਧੀਆ ਲੱਗਦਾ ਗਾ, ਜ਼ਿਆਦਾ ਗਰਮੀ 'ਚ ਹੀ ਵਧੀਆ ਲੱਗਦਾ ਹੁੰਦਾ ਕਸਟਰਡ, ਉੱਦਾਂ ਤਾਂ ਇਹ ਵਧੀਆ ਨਹੀਂ ਲੱਗਦਾ। ਤੇ ਮੈਂ ਚਲੋ ਅੱਜ ਬਣਾ ਲੈਂਦੇ ਹਾਂ। ਤੇ ਮੈਂ ਇਹਦੇ ਲਈ 1 ਲੀਟਰ ਦੁੱਧ ਲਿਆ। ਆਪਾਂ ਇਹਨੂੰ ਗੈਸ ਤੇ ਰੱਖ ਦਿੰਦੇ ਹਾਂ ਤੇ ਇਹਨੂੰ ਗੈਸ ਨੂੰ ਕਰ ਦਿੰਦੇ ਹਾਂ ਔਨ। ਜਦ ਤੱਕ ਦੁੱਧ ਨੂੰ ਉਬਾਲੀ ਆਊਗੀ ਤੇ ਆਪਾਂ ਚੈੱਕ ਕਰਦੇ ਹਾਂ ਵੀ ਡਰਾਈ ਫਰੂਟ ਆਪਣੇ ਕੋਲੇ ਕਿੰਨੇ ਕੁ ਨੇ, ਕਿਹੜੇ ਕਿਹੜੇ ਨੇ। ਤੇ ਮੇਰੇ ਕੋਲੇ ਦੋ ਤਰ੍ਹਾਂ ਦੇ ਡਰਾਈ ਫਰੂਟ ਮਿਲ ਗਏ। ਇਹਦੇ ਵਿੱਚ ਕਿਸਮਿਸ ਨੇ ਤੇ ਇੱਕ ਬਦਾਮ ਨੇ। ਕਿਸਮਿਸ ਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਲੈਂਦੇ ਪਹਿਲਾਂ, ਕਿਉਂਕਿ ਭਿਉਣ ਨਾਲ ਇਹ ਵਧੀਆ ਫੁੱਲ ਜਾਂਦੇ ਨੇ, ਸੁੱਕੇ ਜਿਹੇ ਨਹੀਂ ਰਹਿੰਦੇ। ਤੇ ਇਹਨੂੰ ਆਪਾਂ ਕੁਝ ਟਾਈਮ ਲਈ ਭਿਉਂ ਕੇ ਰੱਖ ਦਿੰਦੇ ਹਾਂ, ਜਦ ਤੱਕ ਉਬਾਲੀ ਆਉਂਦੀ ਹੈ ਦੁੱਧ ਨੂੰ, ਉਦੋਂ ਤੱਕ ਇਹ ਪਾਣੀ ਚੰਗੀ ਤਰ੍ਹਾਂ ਭਿੱਜ ਜਾਣਗੇ। ਤੇ ਇਸ ਤੋਂ ਬਾਅਦ ਆਪਾਂ ਬਦਾਮਾਂ ਨੂੰ ਇੱਦਾਂ ਚਾਕੂ ਨਾਲ ਕੱਟ ਲਾਂਗੇ। ਕਈ ਲੋਕ ਨੇ ਮੇਰੇ ਭੈਣ ਭਰਾ ਜਿਵੇਂ, ਉਹ ਪਤਾ ਕੀ ਕਰਦੇ ਨੇ, ਮਾਮ ਜਿਸ ਤੇ ਇਹਦੇ ਵਿੱਚ ਕੁੱਟ ਲੈਂਦੇ ਨੇ, ਉੱਦਾਂ ਵੀ ਵਧੀਆ ਰਹਿੰਦੇ ਨੇ। ਪਰ ਮੈਂ ਹਮੇਸ਼ਾ ਇੱਦਾਂ ਕੱਟ ਕੇ ਹੀ ਪਾਉਂਦੀ ਹੁੰਦੀ ਹਾਂ। ਮੈਨੂੰ ਇਹ ਕੱਟ ਕੇ ਲੰਬੇ ਲੰਬੇ ਸਾਈਜ਼ 'ਚ ਵਧੀਆ ਲੱਗਦੇ ਨੇ। ਤੇ ਆਪਾਂ ਇੱਦਾਂ ਚਾਕੂ ਨਾਲ ਪਤਲੇ ਪਤਲੇ ਕੱਟ ਲਾਂਗੇ। ਸਾਰੇ ਬਦਾਮ ਇਸੇ ਤਰ੍ਹਾਂ ਹੀ ਕੱਟ ਕੇ ਪਾਵਾਂਗੇ। ਉਧਰ ਆਪਣਾ ਦੁੱਧ ਗੈਸ ਤੇ ਹੋ ਰਿਹਾ ਗਰਮ। ਉਨੀ ਦੇਰ ਤੱਕ ਆਪਾਂ ਡਰਾਈ ਫਰੂਟ ਤਿਆਰ ਕਰਦੇ ਹਾਂ। ਤੇ ਮੈਂ ਸੋਚਿਆ ਚਲੋ ਨਾਲੇ ਆਪਾਂ ਕਸਟਰਡ ਬਣਾ ਲਾਂਗੇ ਅੱਜ ਤੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਲਾਂਗੇ। ਤੇ ਚਲੋ ਜੀ, ਆਪਾਂ ਹੁਣ ਕਸਟਰਡ ਕਰਦੇ ਤਿਆਰ। ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕਈ ਡਰਾਈ ਫਰੂਟ ਪਾ ਲੈਂਦੇ ਨੇ, ਕਈ ਦੂਸਰੇ ਫਰੂਟ ਪਾ ਲੈਂਦੇ ਨੇ, ਹੈ ਨਾ। ਵੈਸੇ ਅਲੱਗ-ਅਲੱਗ ਤਰੀਕੇ ਨਾਲ, ਕਈ ਤਰੀਕਿਆਂ ਨਾਲ ਇਹ ਬਣ ਜਾਂਦਾ ਗਾ। ਤੇ ਆਪਾਂ ਬਣਾ ਰਹੇ ਹਾਂ ਬਸ ਸਿੰਪਲ ਜਿਹੇ ਕਿਸ਼ਮਿਸ਼ ਤੇ ਬਦਾਮ ਪਾ ਕੇ। ਇੱਧਰ ਆਪਾਂ ਲਿਆ ਗਾ ਕਸਟਰਡ ਵਨੀਲਾ ਫਲੇਵਰ। ਇਹਦੇ ਲਈ ਆਪਾਂ 3 ਚਮਚ ਲਏ ਨੇ ਕਸਟਰਡ ਦੇ। ਇਹਨੂੰ ਆਪਾਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਘੋਲ ਲਵਾਂਗੇ। ਪਾਣੀ ਨਹੀਂ ਪਾਉਣਾ, ਮਤਲਬ ਇਹਨੂੰ ਦੁੱਧ 'ਚ ਹੀ ਮਿਕਸ ਕਰਨਾ ਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਤਾਂ ਜੋ ਇਹਦੇ ਵਿੱਚ ਗੱਠਾਂ ਜਿਹੀਆਂ ਨਾ ਬਣ ਜਾਣ। ਹਾਂਜੀ, ਆਪਾਂ ਚੰਗੀ ਤਰ੍ਹਾਂ ਚਮਚੇ ਨਾਲ ਇਹਨੂੰ ਫੈਂਟ ਲੈਣਾ ਗਾ। ਜਦੋਂ ਇਹ ਮਿਕਸ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੁੱਧ ਵਿੱਚ ਪਾਵਾਂਗੇ। ਦੁੱਧ ਵਿੱਚ ਪਾਉਣ ਤੋਂ ਬਾਅਦ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਕੜਛੀ ਨਾਲ ਹਿਲਾ ਦਾਂਗੇ, ਜਿਹੜਾ ਮਿਕਸ ਹੋ ਜਾਵੇ ਦੁੱਧ ਵਿੱਚ।
ਤੇ ਇਹਨੂੰ ਹਿਲਾਉਂਦੇ ਹੀ ਰਹਿਣਾ ਗਾ ਤਾਂ ਜੋ ਇਹ ਹੁਣ ਕਸਟਰਡ ਪਾਉਣ ਤੋਂ ਬਾਅਦ ਜਾਂ ਦੁੱਧ ਹੇਠਾਂ ਨਾ ਲੱਗ ਜਾਵੇ। ਬਸ ਇਹਨੂੰ ਥੋੜ੍ਹੇ ਟਾਈਮ ਬਾਅਦ ਹਿਲਾਉਂਦੇ ਰਹਿਣਾ ਗਾ। ਇੱਕ ਉਬਾਲ ਆਉਣ ਤੋਂ ਬਾਅਦ ਬਸ ਇਹ ਕਸਟਰਡ ਜਿਹੜਾ ਇਹ ਬਣ ਜੂਗਾ। ਤੇ ਹੁਣ ਆਪਾਂ ਇੱਕ ਉਬਾਲੀ ਆਉਣ ਦੀ ਵੇਟ ਕਰਦੇ ਹਾਂ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਖੰਡ, ਇੱਕ ਕਟੋਰੀ ਛੋਟੀ ਇਹ ਆਪਾਂ ਖੰਡ ਪਾਤੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕਿਸ਼ਮਿਸ਼। ਖੰਡ ਪਾ ਕੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਖੰਡ ਨੂੰ ਥੋੜ੍ਹਾ ਜਿਹਾ ਟਾਈਮ ਹਿਲਾਉਣ ਤੋਂ ਬਾਅਦ ਆਪਣੀ ਜਿਹੜੀ ਖੰਡ ਆ ਉਹ ਇਹਦੇ ਵਿੱਚ ਮਿਕਸ ਹੋ ਜਾਏਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕਿਸ਼ਮਿਸ਼, ਜਿਹੜੇ ਆਪਾਂ ਭਿਉਂ ਕੇ ਰੱਖੇ ਸੀ, ਤੇ ਫਿਰ ਹਿਲਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਬਦਾਮ, ਜਿਹੜੇ ਆਪਾਂ ਕੱਟ ਕੇ ਰੱਖੇ ਸੀ। ਤੇ ਕੁਝ ਲੋਕ ਨੇ ਠੰਡਾ ਹੋਣ ਤੱਕ ਵੀ ਪਾ ਦਿੰਦੇ ਨੇ, ਪਰ ਮੈਂ ਇੱਦਾਂ ਹੀ ਪਾ ਦਿੰਦੀ ਹਾਂ ਕਿਉਂਕਿ ਥੋੜ੍ਹੇ ਉਹ ਪੋਲੇ ਹੋ ਜਾਂਦੇ ਨੇ ਗਰਮ ਦੁੱਧ 'ਚ। ਤੇ ਇੱਧਰ ਆਪਣਾ ਕਸਟਰਡ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਰੱਖਿਆ ਹੋਇਆ ਠੰਡੇ ਪਾਣੀ 'ਚ, ਬਰਫ਼ ਵਾਲੇ 'ਚ। ਬਹੁਤ ਹੀ ਵਧੀਆ ਬਣਿਆ ਹੈਗਾ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।